ਦੇਖੋ ਤਸਵੀਰਾਂ ਮੌਕੇ ਦੀਆਂ ਸੀ, ਉੱਤਰਾਖੰਡ ਦੇ ਵਿੱਚ ਕਿਵੇਂ ਸੈਲਾਨੀਆਂ ਨੂੰ ਜਿਹੜਾ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਰਾਫਟਿੰਗ ਕਰਕੇ ਸੈਲਾਨੀਆਂ ਨੂੰ ਕਿਵੇਂ ਪਹਾੜੀਆਂ ਦੇ ਜਿਹੜਾ ਪਾਣੀ ਦੇ ਪੱਧਰ ਵਧੇ ਹੋਏ ਨੇ, ਪਾਣੀ ਦੇ ਪੱਧਰ ਤੋਂ ਬਚਾਇਆ ਜਾ ਰਿਹਾ। ਕਿਵੇਂ ਸੈਲਾਨੀਆਂ ਨੂੰ ਕੰਡ ਕੰਢਿਆਂ ਤੇ ਖੜਾ ਕੇ ਉਹਨਾਂ ਨੂੰ ਰਾਫਟਿੰਗ ਕਰਕੇ ਬੋਟਿੰਗ ਰਾਹੀਂ ਇੱਧਰਲੀ ਸਾਈਡ ਲਿਆਂਦਾ ਜਾ ਰਿਹਾ, ਕਿਉਂਕਿ ਕਿਸੇ ਦੀ ਕੀਮਤੀ ਜਾਨ ਨਾ ਜਾ ਸਕੇ। ਭਾਵੇਂ ਕਿ ਐਨ ਡੀ ਆਰ ਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਪ੍ਰਸ਼ਾਸਨ ਪੂਰਾ ਮੁਸਤੈਦ ਆ, ਪਰ ਲੇਕਿਨ ਫਿਰ ਵੀ ਜਾਨ ਮਾਲ ਦੀ ਰਾਖੀ ਅਸੀਂ ਕਹਾਂਗੇ ਆਪਣੇ ਮਾਧਿਅਮ ਰਾਹੀਂ ਵੀ ਆਪਣੀ ਜਾਨ ਮਾਲ ਦੀ ਰਾਖੀ ਆਪ ਵੀ ਕਰੋ, ਕਿਉਂਕਿ ਇਹੋ ਜਿਹੀਆਂ ਥਾਵਾਂ ਤੇ ਨਾ ਜਾਓ ਜਿੱਥੇ ਸਾਡੀ ਜਾਨ ਨੂੰ ਜਿਹੜਾ ਖਤਰਾ ਗਾ। ਤੁਸੀਂ ਦੇਖ ਲਓ ਤਸਵੀਰਾਂ ਦੇ ਵਿੱਚ ਕਿਵੇਂ ਐਨ ਡੀ ਆਰ ਐਫ ਦੀ ਟੀਮ ਆ ਜਿਹੜੀ ਜੱਦੋ ਜਹਿਦ ਕਰਕੇ ਸੈਲਾਨੀਆਂ ਨੂੰ ਦੂਜੇ ਕੰਢੇ ਤੋਂ ਲਿਆ ਕੇ ਬਚਾਓ ਵਾਲੇ ਪਾਸੇ ਜਿਹੜਾ ਕ- ਕਿਨਾਰਾ ਗਾ ਉਸ ਪਾਸੇ ਲਿਆਂਦਾ ਜਾ ਰਿਹਾ, ਜਿੱਥੇ ਪ੍ਰਸ਼ਾਸਨ ਮੁਸਤੈਦ ਆ। ਆਹ ਦੇਖੋ ਕਿਵੇਂ ਤਸਵੀਰਾਂ ਦੇ ਵਿੱਚ ਰਾਫਟਿੰਗ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ, ਐਨ ਡੀ ਆਰ ਐਫ ਦੀਆਂ ਟੀਮਾਂ ਵੱਲੋਂ, ਤੇ ਸੈਲਾਨੀਆਂ ਨੂੰ ਆ ਦੇਖੋ ਕਿਵੇਂ ਪਾਣੀ, ਕਿੰਨੇ ਕਿੰਨੇ ਫੁੱਟ ਪਾਣੀ ਹੈ ਜਿੱਥੋਂ ਇਹਨਾਂ ਨੂੰ ਬਾਹਰ ਕੱਢ ਕੇ ਭੇਜਿਆ ਜਾ ਰਿਹਾ। ਦੇਖੋ ਤਸਵੀਰਾਂ ਦੇ ਵਿੱਚ ਕਿੰਨੇ ਸੈਲਾਨੀ ਨੇ ਕਿਵੇਂ ਫਸੇ ਹੋਏ ਨੇ। ਆ ਦੇਖੋ ਮੌਕੇ ਦੀਆਂ ਤਸਵੀਰਾਂ ਨੇ ਇਹ ਮੌਕੇ ਦੀਆਂ।